ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ। ਤੇ ਅੱਜ ਵਾਲੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਅੱਜ ਆਪਾਂ ਗੱਲ ਕਰਨੀ ਹੈਗੀ ਆ ਕੁਲਵੰਤ ਧਾਲੀਵਾਲ ਜੀ ਬਾਰੇ, ਕਿਉਂਕਿ ਇਹਨਾਂ ਨੇ ਪਿਛਲੇ ਦਿਨੀਂ ਇੱਕ ਬਿਆਨ ਦਿੱਤਾ ਸੀ, ਜਿਹਦੇ ਤੋਂ ਬਾਅਦ ਬੜਾ ਵਿਵਾਦ ਹੋਇਆ। ਜਿਹੜੀ ਗੱਲ ਇਹਨਾਂ ਨੇ ਕੀਤੀ ਸੀ, ਪਹਿਲਾਂ ਤੁਹਾਨੂੰ ਉਹ ਗੱਲ ਸੁਣਾਉਣਾ ਆ। ਤੇ ਚੈਨਲ ਸਬਸਕ੍ਰਾਈਬ ਕਰਨ ਨੂੰ ਤਾਂ ਕਿਹਾ ਕਿਉਂਕਿ ਕਈਆਂ ਨੇ ਵਿੱਚ ਕਮੈਂਟ ਕਰਨੇ ਆ ਤੇ ਫਿਰ ਮੁੜ ਕੇ ਉਹਨਾਂ ਨੂੰ ਵੀ ਰਿਪਲਾਈ ਦੇਣਾ ਪੈਣਾ, ਠੀਕ ਹੈ ਕਿ ਨਹੀਂ? ਤੇ ਪਹਿਲਾਂ ਮਾੜੀ ਜਿਹੀ ਗੱਲ ਸੁਣ ਲਓ, ਤੁਹਾਡੇ ਦਿਮਾਗ 'ਚ ਆ ਜਾਵੇ ਕੀ ਗੱਲ ਸੀਗੀ।
ਪਿੰਡ 'ਚ ਚਾਰ ਪੰਜ ਗੁਰਦੁਆਰੇ ਤੇ ਹਸਪਤਾਲ, ਡਿਸਪੈਂਸਰੀ ਹੈਗੀ? ਪਹਿਲਾਂ ਤੂੰ ਜਵਾਬ ਦੇ ਮੈਨੂੰ, ਹੈ ਨਹੀਂ ਨਾ?
ਸੁਣ ਲਈ ਗੱਲ? ਮੈਂ ਕਿਹਾ ਵੀ ਯਾਦ ਕਰਾ ਦਿਆਂ ਵੀ ਕੀ ਗੱਲ ਹੋਈ ਸੀਗੀ। ਇਹਨਾਂ ਨੇ ਗੱਲ ਕੀਤੀ ਸੀਗੀ ਪਿੰਡਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਗੁਰੂ ਘਰ ਬਣੇ ਹੋਏ ਆ, ਹਸਪਤਾਲ ਡਿਸਪੈਂਸਰੀ ਕੋਈ ਨਹੀਂ ਹੈਗੀ। ਤੇ ਇੱਕ ਇਹਨਾਂ ਨੇ ਗੱਲ ਕੀਤੀ ਸੀਗੀ ਗੁਰੂ ਘਰ ਦੇ ਵਿੱਚ ਜਿਹੜੀ ਆਪਣੇ ਨਾ ਕੜਾਹ ਪ੍ਰਸ਼ਾਦ ਦੀ ਦੇਗ ਬਣਦੀ ਆ, ਉਹਦੇ ਬਾਰੇ ਇਹਨਾਂ ਨੇ ਗੱਲ ਕੀਤੀ ਸੀ। ਤੇ ਆਪਾਂ ਅੱਜ ਹੁਣ ਇਹਨਾਂ ਗੱਲਾਂ ਦੇ ਜਵਾਬ ਦੇਣੇ ਹੈਗੇ ਆ, ਤੇ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜਿੱਦਾਂ ਤੁਹਾਨੂੰ ਮੈਂ ਪਹਿਲਾਂ ਕਿਹਾ ਆ ਵੀ ਦੁਬਾਰਾ ਵੀ ਵੀਡੀਓ ਬਣਾਉਣੀ ਪੈ ਸਕਦੀ ਆ। ਤੇ ਸਭ ਤੋਂ ਪਹਿਲਾਂ ਜੇ ਮੈਂ ਸ਼ੁਰੂਆਤ ਕਰਾਂ ਆਪਣੇ ਪਿੰਡ ਤੋਂ, ਮੇਰੇ ਪਿੰਡ ਦੇ ਵਿੱਚ ਇੱਕ ਗੁਰੂ ਘਰ ਹੈ ਜੀ, ਜਿੱਥੇ ਸਾਰਾ ਪਿੰਡ ਮੱਥਾ ਟੇਕਦਾ। ਤੇ ਬਿਲਕੁਲ ਮੇਰੇ ਨਜ਼ਦੀਕ 1-1.5 ਕਿਲੋਮੀਟਰ ਦੇ ਉੱਤੇ ਪਿੰਡ ਆ ਕੇਸਰਪੁਰ, ਜਿੱਥੇ ਇੱਕੋ ਇਤਿਹਾਸਕ ਗੁਰੂ ਘਰ ਆ ਤੇ ਇੱਕੋ ਹੀ ਗੁਰੂ ਘਰ ਆ। ਤੇ ਮੇਰੇ ਦੂਸਰੇ ਪਾਸੇ ਪਿੰਡ ਦੇ ਪਿੰਡ ਸੁੰਨੜਵਾਲ ਆ, ਉੱਥੇ ਵੀ ਇੱਕੋ ਹੀ ਗੁਰੂ ਘਰ ਆ। ਤੇ ਸਾਡਾ ਤੀਸਰਾ ਰਸਤਾ ਸਾਡੇ ਪਿੰਡੋਂ ਇੱਕ ਜਾਂਦਾ ਆ ਜੀ, ਪਿੰਡ ਸੰਧੂ ਚੱਠਾ, ਜਿੱਥੇ ਮੇਰੇ ਖਿਆਲ 'ਚ ਦੋ ਗੁਰੂ ਘਰ ਆ, ਜਿੱਥੇ ਤੱਕ ਮੈਨੂੰ ਪਤਾ। ਹੋ ਸਕਦਾ ਕਿ ਕੋਈ ਹੋਰ ਵੀ ਬਣਿਆ ਹੋਵੇ, ਪਤਾ ਨਹੀਂ, ਪਰ ਜਿੱਥੇ ਤੱਕ ਮੈਨੂੰ ਪਤਾ ਆ ਦੋ ਗੁਰੂ ਘਰ ਆ। ਤੇ ਉਹ ਵੀ ਤਾਂ ਕਰਕੇ ਕਿਉਂਕਿ ਪਿੰਡ ਵੱਡਾ। ਤੇ ਇਹ ਜਿਹੜੇ ਦੋ ਜਾਂ ਚਾਰ ਜਾਂ ਪੰਜ ਜਾਂ ਅੱਠ ਜਾਂ 10, 10-10 ਵੀ ਕਈਆਂ ਪਿੰਡਾਂ ਦੇ ਵਿੱਚ ਹੈਗੇ ਆ, ਮੈਂ ਸੁਣਿਆ ਸੀਗਾ ਪਿੱਛੇ ਜਿਹੇ ਇੱਕ ਵੀਡੀਓ ਆਈ ਸੀ। ਤੇ ਇਹ ਜਿਹੜੇ ਗੁਰੂ ਘਰ ਬਣੇ ਹੋਏ ਆ ਨਾ, ਇਹ ਗੁਰੂ ਘਰ ਬਣੇ ਹੈਗੇ ਆ ਲੋਕਾਂ ਦੇ ਵਿੱਚ ਜਦੋਂ ਆਪਸੀ ਪਿਆਰ ਘੱਟ ਜਾਂਦਾ, ਜਾਂ ਕਹਿ ਲਈਏ ਕਿ ਕਮੇਟੀਆਂ ਤੇ ਜਾਂ ਜਾਤ ਪਾਤ ਦੇ ਆਧਾਰ ਦੇ ਉੱਤੇ ਇੱਦਾਂ ਗੁਰੂ ਘਰ ਬਣ ਜਾਂਦੇ ਆ। ਜਦੋਂ ਪਿੰਡਾਂ ਦੇ ਵਿੱਚ ਮੋਸਟਲੀ ਤੁਹਾਨੂੰ ਪਤਾ ਆ ਕਿ ਪਾਰਟੀ ਬਾਜੀ ਹੈਗੀ ਆ, ਸਿਸਟਮ ਬਣਿਆ ਹੋਇਆ ਆ, ਤੇ ਇੱਕ ਦੂਜੇ ਦੇ ਜਾ ਕੇ ਰਾਜੀ ਨਹੀਂ, ਤੇ ਉਹ ਕਹਿੰਦੇ ਵੀ ਗੁਰੂ ਘਰ ਵੀ ਕਿਉਂ ਜਾਣਾ। ਇਹ ਤਾਂ ਹੈਗਾ ਬਹੁਤ ਗਲਤ ਚੀਜ਼ ਜਿੱਥੇ ਇਹ ਚੀਜ਼ਾਂ ਹੁੰਦੀਆਂ। ਤੇ ਜਿਹੜੀ ਇਹਨਾਂ ਨੇ ਗੱਲ ਕੀਤੀ ਆ ਵੀ ਚਾਰ ਚਾਰ ਗੁਰੂ ਘਰ ਬਣਾ ਲਿਆ, ਹਸਪਤਾਲ ਡਿਸਪੈਂਸਰੀ ਕੋਈ ਨਹੀਂ ਬਣਾਈ, ਤੇ ਪਹਿਲਾਂ ਇਹ 'ਤੇ ਆਪਾਂ ਗੱਲ ਕਰ ਹੀ ਲੈਂਦੇ ਹਾਂ ਨਾ। ਤੇ ਪਹਿਲੀ ਗੱਲ, ਜਦੋਂ ਲੋਕਾਂ ਨੇ ਵਿਰੋਧ ਕੀਤਾ, ਕਿਉਂ ਕੀਤਾ? ਕਿਉਂਕਿ ਇਹ ਬੜੇ ਹਾਈਪਰ ਤਰੀਕੇ ਨਾਲ ਬੋਲੇ, ਪੱਤਰਕਾਰ ਨੂੰ ਕਿਹਾ ਤੂੰ ਦੱਸ ਕੀ ਕੀਤਾ। ਹੁਣ ਇੱਕ ਪੱਤਰਕਾਰ ਹਸਪੀਟਲ ਕਿੱਦਾਂ ਬਣਾ ਦੂਗਾ, ਠੀਕ ਹੈ ਕਿ ਨਹੀਂ? ਉਹ ਕੀ ਕਰ ਸਕਦਾ? ਉਹ ਸਿਰਫ ਆਵਾਜ਼ ਚੱਕ ਸਕਦਾ ਪੱਤਰਕਾਰ ਜਿਹੜਾ ਆ। ਤੇ ਜੇ ਲੋਕਾਂ ਨੂੰ ਵੀ ਆਪਾਂ ਗੱਲ ਕਹੀਏ ਵੀ ਤੁਸੀਂ ਕਿਉਂ ਨਹੀਂ ਹਸਪੀਟਲ ਬਣਾਇਆ, ਹੁਣ ਮੇਰੇ ਪਿੰਡ ਨੂੰ ਕਹਿਣਾ ਵੀ ਤੁਸੀਂ ਹਸਪੀਟਲ ਕਿਉਂ ਨਹੀਂ ਬਣਾਇਆ, ਮੇਰੇ ਪਿੰਡ ਦੇ ਵਿੱਚ ਕਿਹੜਾ ਇੰਨਾ ਇਸ ਲਾਇਕ ਹੈਗਾ ਕੋਈ ਕਿ ਉਹ ਹਸਪੀਟਲ ਬਣਾ ਸਕੇ? ਇੰਨਾ ਪੜ੍ਹਿਆ ਲਿਖਿਆ, ਇੰਨੀ ਨੌਲੇਜ ਵਾਲਾ ਬੰਦਾ ਮੇਰੇ ਖਿਆਲ 'ਚ ਇੱਕ ਵੀ ਹੈ ਨਹੀਂ। ਜੇ ਹੋਊਗਾ ਵੀ ਕੋਈ ਨਹੀਂ ਕਰ ਸਕਦਾ। ਹਰ ਕਿਸੇ ਦੇ ਵੱਸ 'ਚ ਇਹ ਚੀਜ਼ਾਂ ਨਹੀਂ ਹੁੰਦੀਆਂ ਹੈਗੀਆਂ ਕਿ ਪਿੰਡ ਇੱਕ ਉੱਠ ਕੇ ਹਸਪੀਟਲ ਬਣਾ ਲੂਗਾ। ਗੁਰੂ ਘਰ ਦੇ ਗ੍ਰੰਥੀ ਨੂੰ ਤਾਂ ਸਾਨੂੰ ਤਨਖਾਹ ਨਹੀਂ ਦੇ ਹੁੰਦੀ ਪੂਰੀ, ਅਸੀਂ ਹਸਪੀਟਲ ਬਣਾ ਕੇ ਉੱਥੇ ਸਟਾਫ ਇੰਨਾ ਰੱਖਣਾ, ਸਾਰਾ ਕੁਛ ਚਾਹੀਦਾ ਆ, ਉਹਨਾਂ ਨੂੰ ਅਸੀਂ ਕਿੱਥੋਂ ਪੈਸੇ ਦੇ ਦਿਆਂਗੇ? ਇਸੇ ਕਰਕੇ ਲੋਕਾਂ ਨੇ ਜ਼ਿਆਦਾ ਵਿਰੋਧ ਕੀਤਾ ਸੀਗਾ ਕਿ ਇਹ ਕੰਮ ਹੈਗਾ ਸਰਕਾਰ ਦਾ, ਸਰਕਾਰ ਕੰਮ ਕਰੇ, ਜਾਂ ਇਹ ਜਿਹੜੀਆਂ ਸੰਸਥਾਵਾਂ ਆ ਇਹ ਕਰਦੀਆਂ ਆ, ਜਿੱਦਾਂ ਇਹਨਾਂ ਨੇ ਬਣਾਇਆ ਆ ਜਾਂ ਹੋਰ ਵੀ ਕਈ ਬਣੀਆਂ ਹੋਈਆਂ ਜਿਨ੍ਹਾਂ ਨੇ ਹਸਪੀਟਲ ਬਣਾਏ ਹੋਏ ਆ ਤੇ ਜਾਂ ਬਣਾ ਰਹੇ ਆ। ਕਿਉਂਕਿ ਇਹਨਾਂ ਸੰਸਥਾਵਾਂ ਨੂੰ ਜਿਹੜੇ ਖੁੱਲ੍ਹੇ ਗੱਫੇ ਆਉਂਦੇ ਆ, ਬਾਹਰੋਂ ਫੰਡ ਆਉਂਦੇ ਆ। ਤੇ ਜੇ ਹੁਣ ਇਹਨਾਂ ਨੇ ਵੀ ਹਸਪੀਟਲ ਬਣਾਇਆ, ਕੀ ਇਹਨਾਂ ਨੇ ਆਪਣੇ ਸਾਰੀ ਘਰੋਂ ਕਮਾਈ ਲਾਈ ਆ? ਲੋਕਾਂ ਨੇ ਵੀ ਮੇਰੇ ਖਿਆਲ ਦਿੱਤਾ ਹੋਣਾ ਦਾਨ ਵਿੱਚ, ਸ਼ਾਇਦ ਕੀਤਾ ਹੋਵੇ ਕਿਸੇ ਨੇ, ਪਰ ਹੋ ਸਕਦਾ ਜੇ ਆਪਦੇ ਘਰੋਂ ਵੀ ਲਾਈ ਹੋਊਗੀ ਤਾਂ ਬੜੀ ਵਧੀਆ ਗੱਲ ਆ, ਬਹੁਤ ਮਾਣ ਵਾਲੀ ਗੱਲ ਆ।
ਤੇ ਇਹ ਬੜਾ ਹਾਈਪਰ ਹੋ ਕੇ ਬੋਲੇ ਸੀਗੇ ਵੀ ਸਿੱਖਾਂ ਨੇ ਕਿਉਂ ਨਹੀਂ ਜਿਹੜੇ ਹੈਗੇ ਹਸਪੀਟਲ ਜਾਂ ਡਿਸਪੈਂਸਰੀਆਂ ਇਹ ਬਣਾਈਆਂ ਹੈਗੀਆਂ ਜਿੱਥੇ ਲੋਕਾਂ ਦਾ ਇਲਾਜ ਸਸਤੇ 'ਚ ਹੋ ਸਕੇ, ਫ੍ਰੀ ਹੋ ਸਕੇ, ਗੁਰੂ ਘਰ ਬਣਾ ਲੈ। ਠੀਕ ਹੈ ਕਿ ਨਹੀਂ? ਇਹਨਾਂ ਨੇ ਟਾਰਗੇਟ ਸਪੈਸ਼ਲ ਸਿੱਖਾਂ ਨੂੰ ਕੀਤਾ ਸੀਗਾ, ਇਸ ਕਰਕੇ ਇਹਨਾਂ ਦਾ ਵਿਰੋਧ ਜ਼ਿਆਦਾ ਹੋਇਆ ਸੀਗਾ। ਹੋਰ ਵੀ ਕਮਿਊਨਿਟੀਆਂ ਹੈਗੀਆਂ ਆ, ਹੋਰ ਵੀ ਧਰਮ ਹੈਗੇ ਆ, ਕਦੇ ਨਹੀਂ ਕੋਈ ਬੋਲਦਾ ਹੈਗਾ ਵੀ ਤੁਸੀਂ ਆਹ ਚੀਜ਼ ਕਰੋ, ਤੁਸੀਂ ਆਹ ਨਾ ਕਰੋ, ਹੈ ਨਾ? ਕਿਉਂਕਿ ਧਰਮ ਦੇ ਵਿੱਚ ਸਾਰਿਆਂ ਦੀ ਆਸਥਾ ਹੁੰਦੀ ਆ, ਇਸ ਕਰਕੇ ਲੋਕ ਜਿਹੜੇ ਆ, ਪਬਲਿਕ ਜਿਹੜੀ ਆ, ਉਹ ਗੁੱਸਾ ਮਨਾ ਜਾਂਦੀ ਆ ਵੀ ਤੁਸੀਂ ਸਾਡੇ ਧਰਮ ਦੇ ਬਾਰੇ ਬੋਲ ਰਹੇ ਆ। ਇਸੇ ਕਰਕੇ ਇਹਨਾਂ ਦਾ ਵਿਰੋਧ ਹੋਇਆ ਸੀਗਾ। ਵੈਸੇ ਤਾਂ ਜੇ ਸੋਚਿਆ ਜਾਵੇ ਤਾਂ ਗੱਲ ਇਹਨਾਂ ਨੇ ਵਧੀਆ ਕੀਤੀ ਹੈ, ਇੱਕ ਧਿਆਨ 'ਚ ਗੱਲ ਲੈ ਆਂਦੀ ਕਿ ਸਾਨੂੰ ਆਹ ਚੀਜ਼ਾਂ ਚਾਹੀਦੀਆਂ ਤਾਂ ਸਰਕਾਰ ਨੇ ਅੱਜ ਤੱਕ ਇਹ ਬਣਾਈਆਂ ਕਿਉਂ ਨਹੀਂ? ਇਹ ਨਹੀਂ ਸਰਕਾਰ ਨੇ ਬਣਾਈਆਂ ਨਹੀਂ, ਹੈਗੇ ਆ ਸਰਕਾਰੀ ਹਸਪੀਟਲ ਬਥੇਰੇ। ਤੇ ਮੈਂ ਆਪਣੇ ਪਿੰਡ ਦੀ ਗੱਲ ਕੀਤੀ ਸੀ ਕਿ ਮੇਰੇ ਪਿੰਡ ਦੇ ਵਿੱਚ ਇੱਕ ਗੁਰੂ ਘਰ ਆ ਤਾਂ ਮੇਰੇ ਪਿੰਡ ਤੋਂ 5-6 ਕਿਲੋਮੀਟਰ 'ਤੇ ਸਰਕਾਰੀ ਹਸਪੀਟਲ ਵੀ ਹੈਗਾ ਆ ਕਾਲਾ ਸੰਘਿਆ ਦੇ ਵਿੱਚ। ਉਹ ਪਿੰਡ ਕਾਫੀ ਵੱਡਾ ਹੈ, ਉਸ ਪਿੰਡ ਦੇ ਵਿੱਚ ਹੋਣਗੇ ਮੇਰੇ ਖਿਆਲ 5-7 ਗੁਰੂ ਘਰ ਹੋਣੇ ਆ, ਠੀਕ ਹੈ ਕਿ ਨਹੀਂ? ਕਿਉਂਕਿ ਪਿੰਡ ਬਹੁਤ ਵੱਡਾ ਤੇ ਉਸ ਪਿੰਡ ਦੇ ਵਿੱਚ ਸਰਕਾਰੀ ਹਸਪੀਟਲ ਵੀ ਹੈਗਾ ਤੇ ਵੈਸੇ ਵੀ ਪ੍ਰਾਈਵੇਟ ਡਾਕਟਰ ਕਾਫੀ ਹੈਗੇ ਉਸ ਪਿੰਡ ਦੇ ਵਿੱਚ। ਜੇ ਇਹੀ Kulwant Dhaliwal ਜੀ ਇਹ ਗੱਲ ਕਹਿ ਦਿੰਦੇ ਕਿ ਆਪਾਂ ਨੂੰ ਚਾਹੀਦਾ, ਜਿੱਥੇ ਸਿਰਫ ਇੱਕ ਲਫ਼ਜ਼ ਵਰਤ ਲੈਂਦੇ, ਤੂੰ ਦੀ ਥਾਂ ਆਪਾਂ ਕਰ ਲੈਂਦੇ, ਵੀ ਆਪਾਂ ਨੂੰ ਚਾਹੀਦਾ ਕਿ ਆਪਾਂ ਸਾਰੇ ਰਲ ਮਿਲ ਕੇ ਜਿੱਦਾਂ ਕਿ ਅਸੀਂ ਆ ਇੱਕ ਹਸਪੀਟਲ ਬਣਾਇਆ, ਆਪਾਂ ਹੋਰ ਵੀ ਬਣਾਈਏ, ਤਾਂ ਮੇਰੇ ਖਿਆਲ ਲੋਕਾਂ ਨੇ ਸਾਥ ਵੀ ਦੇਣਾ ਸੀ, ਲੋਕਾਂ ਨੇ ਨਾਲ ਵੀ ਖੜ੍ਹਨਾ ਤੇ ਲੋਕਾਂ ਨੇ ਕਹਿਣਾ ਵੀ ਇਹ ਗੱਲ ਬਹੁਤ ਵਧੀਆ ਕੀਤੀ ਹੈ, ਜਿੱਥੇ ਆਪਾਂ 4-4 ਗੁਰੂ ਘਰ ਬਣਾ ਲਏ ਆ, ਆਪਾਂ ਨੂੰ ਚਾਹੀਦਾ ਵੀ ਵੱਖਰੇ ਵੱਖਰੇ ਸ਼ਹਿਰਾਂ ਦੇ ਵਿੱਚ ਇੱਕ ਦੋ ਹਸਪੀਟਲ ਹੋਰ ਬਣ ਜਾਣ ਤੇ ਜਿੱਥੇ ਲੋਕਾਂ ਦਾ ਭਲਾ ਹੋ ਸਕੇ, ਗਰੀਬਾਂ ਦਾ ਭਲਾ ਹੋ ਸਕੇ। ਸਿਰਫ ਤੂੰ ਤੋਂ ਆਪਾਂ ਆ ਜਾਂਦੇ ਤਾਂ ਗੱਲ ਵਧੀਆ ਰਹਿਣੀ ਸੀ। ਚਲੋ ਬਾਅਦ ਵਿੱਚ ਇਹਨਾਂ ਨੇ ਇਸ ਚੀਜ਼ ਨੂੰ ਰਿਅਲਾਈਜ਼ ਵੀ ਕੀਤਾ, ਇਹਨਾਂ ਨੇ ਮਾਫੀ ਵੀ ਮੰਗੀ, ਮੇਰੇ ਤੋਂ ਹਾਈਪਰ ਮੈਂ ਹੋ ਗਿਆ ਸੀਗਾ। ਬਹੁਤ ਵਧੀਆ ਗੱਲ ਹੈ ਜਿਹੜੀ ਆਪਣੀ ਗਲਤੀ ਨੂੰ ਮੰਨ ਲੈਣਾ, ਉਹ ਸਭ ਤੋਂ ਵਧੀਆ ਗੱਲ ਹੁੰਦੀ ਹੈ। ਵੈਸੇ ਗਲਤੀ ਨਹੀਂ ਸੀਗੀ ਇਹਨਾਂ ਦੀ, ਇਹਨਾਂ ਦੇ ਜਜ਼ਬਾਤ ਸੀ, ਇਹਨਾਂ ਨੇ ਸਾਂਝੇ ਕੀਤੇ ਆਪਣੇ। ਕਿਉਂਕਿ ਮੋਸਟਲੀ ਜਿਹੜੀ ਚੀਜ਼ ਹੁੰਦੀ ਹੈ ਨਾ, ਪੰਜਾਬੀਆਂ ਦੇ ਉੱਤੋਂ ਜਿਹੜਾ ਹੈ ਵੀ ਉਮੀਦ ਜ਼ਿਆਦਾ ਕੀਤੀ ਜਾਂਦੀ ਹੈ। ਇੱਥੇ ਮੈਂ ਸਿੱਖ ਲਫ਼ਜ਼ ਕਿਉਂ ਨਹੀਂ ਵਰਤਿਆ? ਕਿਉਂਕਿ ਸਾਰੀ ਕਮਿਊਨਿਟੀਆਂ ਵਿੱਚ ਆਉਂਦੀਆਂ ਹੈ, ਠੀਕ ਹੈ ਕਿ ਨਹੀਂ? ਇਹਨਾਂ ਨੇ ਪਰ ਬੇਸ਼ੱਕ ਇਹ ਗੱਲ ਕਹੀ ਆ ਵੀ ਹਾਂ ਜੀ ਸਿੱਖਾਂ ਨੇ ਕਿਉਂ ਨਹੀਂ ਬਣਾਇਆ, ਪਰ ਉੱਥੇ ਪੰਜਾਬੀ ਵਿੱਚ ਆਉਂਦੇ ਆ। ਕਿਉਂਕਿ ਸਾਰੇ ਹੀ ਜੇ ਗੱਲ ਕਰੀਏ ਤਾਂ ਮੈਂ ਕਹਿੰਦਾ ਕਿ ਹਿੰਦੂ ਧਰਮ ਵਾਲੇ ਵੀ ਗੁਰੂ ਘਰਾਂ ਦੇ ਵਿੱਚ ਜਾਂਦੇ ਸਾਡੇ ਏਰੀਏ ਦੇ ਵਿੱਚ ਤਾਂ, ਅਤੇ ਅਸੀਂ ਵੀ ਜਦੋਂ ਜਾਈਦਾ ਕਿਤੇ ਮੰਦਰ ਵੀ ਜਾਈਦਾ ਆ, ਅਤੇ ਇਹ ਫਰਕ ਕੋਈ ਨਹੀਂ ਹੈਗਾ। ਇਹ ਫਰਕ ਸੋਸ਼ਲ ਮੀਡੀਆ ਦੇ ਉੱਤੇ ਜ਼ਿਆਦਾ ਦਿਖਾਇਆ ਜਾਂਦਾ ਆ, ਵੈਸੇ ਨੋਰਮਲੀ ਲੋਕਾਂ ਦੇ ਵਿੱਚ ਇੰਨਾ ਫਰਕ ਨਹੀਂ ਹੈਗਾ। ਸਾਰੇ ਹੀ ਜਾਂਦੇ ਆ ਇੱਕ ਦੂਜੇ ਦੇ ਸਥਾਨਾਂ ਦੇ ਉੱਤੇ ਮੱਥਾ ਟੇਕਦੇ, ਜਦੋਂ ਕੋਈ ਸੱਦਦਾ ਆ, ਵਿਆਹ ਸ਼ਾਦੀ ਹੁੰਦੇ, ਸਾਰੇ ਉੱਥੇ ਜਾ ਕੇ ਮੱਥਾ ਵੀ ਟੇਕਦੇ ਆ, ਸਾਰੇ ਹੀ ਜਾਂਦੇ ਆ। ਇੱਦਾਂ ਨਹੀਂ ਹੈਗਾ ਵੀ ਇਹ ਸੋਸ਼ਲ ਮੀਡੀਆ ਦੇ ਉੱਤੇ ਥੋੜ੍ਹਾ ਜ਼ਿਆਦਾ ਹੁੰਦਾ, ਫਲਾਨੇ ਦਾ ਧਰਮ ਆਇਆ, ਉਹਦਾ ਧਰਮ ਆਇਆ, ਉਹਦੇ ਨਹੀਂ ਜਾਣਾ, ਉਹਦੇ ਨਹੀਂ ਜਾਣਾ। ਇਹ ਗੱਲਾਂ ਸੋਸ਼ਲ ਮੀਡੀਆ ਦੀਆਂ ਆਈਆਂ। ਆਮ ਲੋਕ ਇੱਕ ਦੂਜੇ ਨੂੰ ਮਿਲਦੇ ਵਰਤਦੇ ਵੀ ਵਧੀਆ ਆ ਅਤੇ ਆਉਂਦੇ ਜਾਂਦੇ ਵੀ ਇਕੱਠੇ ਬਹਿੰਦੇ ਆ, ਖਾਂਦੇ ਪੀਂਦੇ ਵੀ ਆ। ਅਤੇ ਵੈਸੇ ਵੀ ਪੰਜਾਬੀਆਂ ਦੇ ਉੱਤੇ ਥੋੜ੍ਹਾ ਜਿਹਾ ਮਾਣ ਜ਼ਿਆਦਾ ਹੁੰਦਾ, ਇਸ ਕਰਕੇ ਉਹਨਾਂ ਨੂੰ ਕਹਿ ਵੀ ਦਿੱਤਾ ਜਾਂਦਾ ਵੀ ਤੁਸੀਂ ਆਹ ਚੀਜ਼ ਕਿਉਂ ਨਹੀਂ ਕੀਤੀ, ਠੀਕ ਹੈ। ਹੁਣ ਇਹ ਗੱਲ ਆ ਗਈ ਪੰਜਾਬੀਆਂ ਦੇ ਉੱਤੇ, ਕਿਉਂਕਿ ਮੈਂ ਜਿੱਦਾਂ ਉਹਨਾਂ ਨੇ ਕਿਹਾ ਵੀ ਸਿੱਖਾਂ ਨੇ ਨਹੀਂ ਕੀਤਾ, ਪਰ ਆਪਾਂ ਇਹ ਚੀਜ਼ ਨਹੀਂ ਕਹਿ ਸਕਦੇ, ਆਪਾਂ ਪੰਜਾਬੀਆਂ ਨੂੰ ਕਹਿ ਸਕਦੇ ਕਿਉਂਕਿ ਆਪਾਂ ਪੰਜਾਬ ਦੇ ਵਿੱਚ ਰਹਿੰਦੇ ਹਾਂ ਅਤੇ ਪੰਜਾਬੀਆਂ ਨੂੰ ਇਸ ਬਾਰੇ ਸੋਚਣਾ ਚਾਹੀਦਾ ਸੀਗਾ, ਸਰਕਾਰ ਦੇ ਉੱਤੇ ਪ੍ਰੈਸ਼ਰ ਬਣਨਾ ਚਾਹੀਦਾ। ਇਹ ਚੀਜ਼ ਇੱਕ ਤਰੀਕੇ ਨਾਲ ਹੋ ਸਕਦੀ ਆ ਜੇ ਲੋਕ ਜ਼ੋਰ ਪਾਉਣ, ਪਰ ਪਹਿਲੀ ਗੱਲ ਤਾਂ ਲੋਕਾਂ ਨੇ ਜ਼ੋਰ ਨਹੀਂ ਪਾਉਣਾ ਕਿਉਂਕਿ ਆਪਾਂ ਲੋਕ ਖੁਦ ਕਰਪਟ ਆ ਅਤੇ ਸਰਕਾਰ ਆਪਾਂ ਭਾਲਦੇ ਹਾਂ ਸਾਡੀ ਇਮਾਨਦਾਰ ਹੋਵੇ। ਸਿੱਧੀ ਜਿਹੜੀ ਗੱਲ ਆ, ਆਪਾਂ ਇਹ ਚੀਜ਼ ਮੰਨਣ ਨੂੰ ਤਿਆਰ ਨਹੀਂ ਹੈਗੇ ਕਿ ਆਪਾਂ ਕਰਪਟ ਨਹੀਂ ਹੈਗੇ, ਆਪਾਂ ਕਰਪਟ ਲੋਕ ਆ ਅਤੇ ਆਪਾਂ ਸਰਕਾਰ ਸਾਨੂੰ ਇਮਾਨਦਾਰ ਚਾਹੀਦੀ ਹੈ ਜਿਹੜੀ ਐਨ ਵਧੀਆ ਤਰੀਕੇ ਨਾਲ ਕੰਮ ਕਰੇ।
ਠੀਕ ਹੈ ਕਿ ਨਹੀਂ? ਕਿਉਂਕਿ ਮੈਂ ਵੀਡੀਓ ਦੇਖਦਾ ਹੁੰਦਾ ਆ, ਸਤਲੁਜ ਦਰਿਆ ਦੇ ਉੱਤੇ ਬੰਦੇ ਕੂੜਾ ਸਿੱਟ ਰਹੇ ਆ, ਲੋਕ ਉੱਥੇ ਵੀਡੀਓ ਬਣਾ ਕੇ ਦੱਸ ਰਹੇ ਤੁਸੀਂ ਭਾਈ ਇਹ ਗਲਤ ਕਰ ਰਹੇ, ਪਰ ਲੋਕ ਕਹਿੰਦੇ ਨਹੀਂ ਸਾਡੀ ਆਸਥਾ ਹੀ ਸਿੱਟਣਾ। ਤੇ ਸਰਕਾਰ ਚਾਹਵੇ 1 ਮਿੰਟ ਦੇ ਵਿੱਚ ਰੋਕ ਦੇਵੇ, ਉੱਥੇ ਇੱਕ ਬੰਦਾ ਪੁਲਿਸ ਵਾਲਾ ਖੜ੍ਹਾ ਕਰ ਦੇਣ ਵੀ ਤੁਸੀਂ ਕੂੜਾ ਸਿੱਟਿਆ, ਜਾਂ ਉੱਥੇ ਕੈਮਰੇ ਲਾ ਦੇਣ, ਜਿਹੜਾ ਬੰਦਾ ਸਿੱਟਦਾ ਉਹਦੀ ਪਛਾਣ ਕਰੋ, ਜੁਰਮਾਨਾ ਭੇਜੋ ਲੱਖ ਲੱਖ 2-2 ਲੱਖ ਰੁਪਏ ਉਹਨਾਂ ਦੇ ਘਰੇ, ਪਤਾ ਲੱਗੇ ਉਹਨਾਂ ਨੂੰ ਵੀ ਹਾਂ ਵੀ ਨਾਲ ਫੋਟੋਆਂ ਉਹਨਾਂ ਦੀਆਂ ਵੀ ਤੁਸੀਂ ਇੱਥੇ ਕੂੜਾ ਸਿੱਟ ਕੇ ਆਏ ਸੀ, ਲੈ ਹਾਂ ਕੋਈ ਸਿੱਟ ਜਾਵੇ ਕੂੜਾ। ਠੀਕ ਹੈ ਕਿ ਨਹੀਂ? ਸਰਕਾਰ ਚਾਹਵੇ ਕੁਛ ਵੀ ਹੋ ਸਕਦਾ, ਪਰ ਲੋਕਾਂ ਨੇ ਉੱਥੇ ਵੀ ਵਿਵਾਦ ਪਾ ਲੈਣਾ, ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ। ਤੇ ਗੱਲ ਜਿਹੜੀ ਮੈਂ ਕਰ ਰਿਹਾ ਕਿ ਆਪਾਂ ਲੋਕ ਕਰਪਟ ਹੈਗੇ ਆ, ਕਿੱਦਾਂ ਅਸੀਂ ਵੋਟਾਂ ਪਾਉਣੀਆਂ, ਇਹ ਦੇਖਣਾ ਸਾਨੂੰ ਕੀ ਮਿਲਦਾ ਕੀ ਆ, ਅਸੀਂ ਫਿਰ ਵੋਟ ਪਾਉਣੀ ਆ। ਅਸੀਂ ਆਪਣਾ ਪਹਿਲਾਂ ਸੋਚਦੇ ਹਾਂ, ਬਾਅਦ 'ਚ ਸੋਚਦੇ ਹਾਂ ਸਾਡਾ ਪੰਜਾਬ ਆ, ਸਾਡਾ ਦੇਸ਼ ਆ, ਨਾ ਅਸੀਂ ਨਹੀਂ ਸੋਚਣਾ ਇਸ ਚੀਜ਼ ਬਾਰੇ। ਤੇ ਜੇ ਸਰਕਾਰ ਨੇ ਕਾਨੂੰਨ ਬਣਾਉਣਾ ਤਾਂ ਲੋਕਾਂ ਨੇ ਪ੍ਰੈਸ਼ਰ ਪਾਉਣਾ। ਜੇ ਸਰਕਾਰ ਇਹ ਕੰਮ ਕਰ ਦੇਵੇ, ਜੇ ਇਸ ਬੰਦੇ ਨੇ ਸਰਕਾਰੀ ਜੋਬ ਕਰਨੀ ਆ, ਚਪੜਾਸੀ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ, ਜਿਹੜਾ ਹੈ ਤਾਂ ਵੀ ਸਰਕਾਰੀ ਜੋਬ ਹੈ ਨਾ, ਚਾਹੇ ਮੁੱਖ ਮੰਤਰੀ ਹੈ, ਚਾਹੇ ਪ੍ਰਧਾਨ ਮੰਤਰੀ ਹੈ, ਜਾਂ ਕੁਛ ਵੀ ਹੈ, ਤਾਂ ਸਰਕਾਰ ਦੀ ਤਨਖਾਹ ਲੈਂਦੇ ਨਾ, ਸਰਕਾਰੀ ਖਜ਼ਾਨੇ ਤੋਂ ਤਨਖਾਹਾਂ ਜਾਂਦੀਆਂ ਸਭ ਨੂੰ। ਜਿਹੜਾ ਬੰਦਾ ਸਰਕਾਰੀ ਜੋਬ ਕਰ ਰਿਹਾ, ਚਾਹੇ ਕੋਈ ਵੀ ਹੈ ਅਹੁਦੇ 'ਤੇ ਹੈਗਾ, ਉਹਦੇ ਬੱਚੇ ਸਰਕਾਰੀ ਸਕੂਲ 'ਚ ਪੜ੍ਹਨਗੇ, ਉਹਦਾ ਇਲਾਜ ਸਰਕਾਰੀ ਹਸਪੀਟਲ ਦੇ ਵਿੱਚ ਹੋਊਗਾ। 24 ਘੰਟਿਆਂ ਦੇ ਵਿੱਚ ਸਾਰਾ ਹੀ ਸਿਸਟਮ ਸਹੀ ਹੋ ਜਾਊ। ਇਹ ਗੱਲ ਤੁਸੀਂ ਮੰਨੋ ਜਾਂ ਨਾ ਮੰਨੋ, ਜੇ ਇਹ ਕਾਨੂੰਨ ਬਣਦਾ। ਪਰ ਇਹ ਬਣਨਾ ਨਹੀਂ, ਚੱਕਰ ਤੇ ਇਹ ਆ ਕਿਉਂਕਿ ਅਸੀਂ ਚਾਹੁਣਾ ਨਹੀਂ ਤੇ ਲੋਕ ਉਹਨਾਂ ਨੇ ਬਣਾਉਣਾ ਨਹੀਂ। ਉਹਨਾਂ ਨੂੰ ਪਤਾ ਇਹਨਾਂ ਨੂੰ ਭੰਬਲ ਭੂਸੇ ਪਾਈ ਰੱਖੋ, ਇਹਨਾਂ ਨੂੰ ਲੜਾਈ ਰੱਖੋ ਤੇ ਬਸ ਠੀਕ ਆ, ਅਸੀਂ ਲੜੀ ਜਾਣਾ, ਇੱਕ ਦੂਜੇ ਦੀਆਂ ਲੱਤਾਂ ਖਿੱਚੀ ਜਾਣੀਆਂ, ਬਸ ਇਹ ਗੱਲ ਆ। ਤੇ ਜੇ ਇਹ ਕਾਨੂੰਨ ਬਣਦਾ, ਤੁਸੀਂ ਦੱਸੋ ਕੌਣ ਕੌਣ ਸਹਿਮਤ ਹੈ ਇਸ ਗੱਲ ਨਾਲ? ਹਰੇਕ ਸਰਕਾਰੀ ਮੁਲਾਜ਼ਮ ਦਾ ਬੱਚਾ ਸਰਕਾਰੀ ਸਕੂਲ 'ਚ ਪੜ੍ਹੇ ਤਾਂ ਹਰ ਬੰਦੇ ਦਾ ਇਲਾਜ ਸਰਕਾਰੀ ਹਸਪੀਟਲ ਦੇ ਵਿੱਚ ਹੋਵੇ, ਤੇ ਕਿੱਦਾਂ ਨਾ ਸਾਰਾ ਕੁਝ ਵਧੀਆ ਬਣ ਜੂ। ਪਰ ਇਹ ਚੀਜ਼ ਹੋਣੀ ਨਹੀਂ, ਅਫਸੋਸ ਦੀ ਗੱਲ ਆ। ਤੇ ਦੂਜੀ ਗੱਲ ਜਿਹੜੀ ਇਹਨਾਂ ਨੇ ਕੀਤੀ ਸੀਗੀ ਕੜਾਹ ਪ੍ਰਸ਼ਾਦ ਦੀ ਦੇਗ ਬਾਰੇ, ਇਹਨਾਂ ਨੇ ਕਿਹਾ ਸੀਗਾ ਕਿ ਕੜਾਹ ਪ੍ਰਸ਼ਾਦ ਦੀ ਜਿਹੜੀ ਗੁਰੂ ਘਰਾਂ ਦੇ ਵਿੱਚ ਦੇਗ ਬਣਾਈ ਜਾਂਦੀ ਆ, ਉਹਦੇ ਵਿੱਚ ਖੰਡ ਪਾਈ ਜਾਂਦੀ ਆ ਤੇ ਜਿਹੜੀ ਜ਼ਹਿਰ ਆ। ਇਸ ਗੱਲ ਨਾਲ ਆਪਾਂ ਟੋਟਲੀ ਸਹਿਮਤ ਹਾਂ। ਮੈਂ ਸਹਿਮਤ ਹਾਂ ਇਸ ਗੱਲ ਦੇ ਨਾਲ। ਮੈਂ ਕਿਉਂ ਸਹਿਮਤ ਹਾਂ, ਮੈਂ ਉਹ ਵੀ ਦੱਸਣਾ। ਇਹਨਾਂ ਨੇ ਕਿਹਾ ਸੀਗਾ ਵੀ ਉੱਥੇ ਕਿਉਂ ਨਹੀਂ ਗੁੜ ਦੀ ਵਰਤੋਂ ਕੀਤੀ ਜਾਂਦੀ। ਹੁਣ ਸੋਚੋ ਜੇ ਗੁੜ ਦੀ ਵਰਤੋਂ ਹੁੰਦੀ ਆ, ਕਿੰਨੇ ਗੁਰੂ ਘਰ ਆ, ਹਰ ਗੁਰੂ ਘਰ ਦੇ ਵਿੱਚ ਹੋਵੇ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਆ, ਉਹ ਗੁੜ ਹੀ ਵਰਤਿਆ ਜਾਊਗਾ, ਮਿੱਠਾ ਕਿਤੇ ਨਹੀਂ, ਖੰਡ ਕਿਤੇ ਨਹੀਂ ਵਰਤੀ ਜਾਊਗੀ। ਤੇ ਸੋਚੋ ਕਿੰਨੀ ਗੁੜ ਦੀ ਲੋੜ ਪੈਣੀ ਆ। ਤੇ ਵਧੀਆ ਕੁਆਲਿਟੀ ਦਾ ਗੁੜ ਜਿਹੜੇ ਆਪਣੇ ਭੈਣ ਭਰਾ ਬਣਾਉਂਦੇ ਆ, ਤਿਆਰ ਕਰਦੇ, ਉਹਨਾਂ ਕੋਲ ਖਰੀਦਿਆ ਜਾਊਗਾ, ਕਿੰਨੀ ਡਿਮਾਂਡ ਵਧੂਗੀ ਇਸ ਚੀਜ਼ ਦੀ। ਸੋਚਣ ਵਾਲੀ ਗੱਲ ਆ। ਸਾਰੇ ਗੁਰੂ ਘਰਾਂ ਦੇ ਵਿੱਚ ਦੇਗ ਬਣਦੀ ਆ। ਜੇ ਸਾਰੇ ਗੁਰੂ ਘਰਾਂ ਵਾਲੇ ਇਹ ਕਹਿਣ ਕਿ ਗੁੜ ਦੀ ਹੀ ਬਣਨੀ, ਇਹ ਤੋਂ ਇਲਾਵਾ ਖੰਡ ਦੀ ਦੇਗ ਨਹੀਂ ਬਣੂਗੀ, ਤੇ ਮੈਂ ਕਹਿੰਦਾ ਬਹੁਤ ਵਧੀਆ ਹੋਊਗਾ। ਤੇ ਨਾਲੇ ਆਪਣੀ ਸਿਹਤ ਵਾਸਤੇ ਗੁੜ ਚੰਗਾ, ਤੇ ਨਾਲੇ ਕਾਰੋਬਾਰ ਵੱਧਦਾ। ਤੇ ਦੂਜੀ ਗੱਲ, ਮੈਂ ਇਹ ਗੱਲ ਕਿਉਂ ਕਿਹਾ ਕਿ ਮੈਂ ਇਸ ਗੱਲ ਨਾਲ ਐਗਰੀ ਹਾਂ, ਕਿਉਂਕਿ ਮੈਂ ਇੱਕ ਗੁਰੂ ਘਰ ਦੇ ਵਿੱਚ ਗਿਆ। ਹੁਣ ਮੈਂ ਗੁਰੂ ਘਰ ਦਾ ਨਾਮ ਨਹੀਂ ਲੈ ਸਕਦਾ, ਜੇ ਦੁਬਾਰਾ ਲੋੜ ਪਈ ਤੇ ਫਿਰ ਆਪਾਂ ਲੈ ਵੀ ਦਿਆਂਗੇ, ਠੀਕ ਹੈ, ਜੇ ਦੁਬਾਰਾ ਉਹ ਚੀਜ਼ ਦੇਖੀ। ਮੈਂ ਗੁਰੂ ਘਰ ਦੇ ਵਿੱਚ ਗਿਆ, ਜਦੋਂ ਮੈਂ ਪ੍ਰਸ਼ਾਦ ਲੈਣ ਲੱਗਾ, ਉੱਥੇ ਜਿਹੜੀ ਦੇਗ ਆ ਨਾ ਉਹ ਘੱਟ ਸੀ, ਥੋੜ੍ਹੀ ਰਹਿ ਗਈ। ਉਹਨਾਂ ਨੇ ਕੀਤਾ, ਉੱਥੇ ਚੜ੍ਹਿਆ ਸੀਗਾ ਮਿੱਠਾ ਲੱਡੂ ਜਿਹੜੇ ਚੜਾਉਂਦੇ ਲੋਕੀ, ਉਹ ਲਿਆਣ ਕੇ ਵਿੱਚ ਸਿੱਟ ਕੇ ਤੇ ਰਲਾ ਤੇ ਦੇਗ ਵੱਧ ਗਈ, ਪ੍ਰਸ਼ਾਦ ਜ਼ਿਆਦਾ ਹੋ ਗਿਆ।
ਤੇ ਮੈਨੂੰ ਬੜਾ ਅਜੀਬ ਜਿਹਾ ਲੱਗਾ, ਪਰ ਮੈਂ ਗੱਲ ਨਹੀਂ ਕੀਤੀ ਕਿਉਂਕਿ ਉਹ ਦਿਨ ਕੁਛ ਇਹੋ ਜਿਹਾ ਸੀਗਾ, ਜੇ ਗੱਲ ਕਰਦੇ ਤਾਂ ਹੋ ਸਕਦਾ ਸੀਗਾ ਵੀ ਕਹਿਣਾ ਲੈ ਅੱਜ ਵਰੇ ਵਰੇ ਦਿਨ ਆ ਤੇ ਇਹਨਾਂ ਨੇ ਇੱਥੇ ਰੌਲਾ ਪਾ ਤਾ, ਸੰਗਤ ਜ਼ਿਆਦਾ ਹੋ ਗਈ, ਉਹਨਾਂ ਨੇ ਵਿੱਚ ਲੱਡੂ ਰਲਾ ਤੇ। ਤੇ ਮੈਂ ਇਹ ਗੱਲ ਤਾਂ ਮੈਂ ਕਿਹਾ ਮੈਂ ਐਗਰੀ ਹਾਂ ਕਿ ਜਿਹੜਾ ਇਹ ਮਿੱਠਾ ਆ ਜਿਹੜਾ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਹਾਂ, ਮੈਂ ਅੱਗੇ ਵੀ ਗੱਲ ਕੀਤੀ ਇਸ ਚੀਜ਼ ਬਾਰੇ, ਜਿਹੜਾ ਆਪਾਂ ਬਾਜ਼ਾਰ ਦੇ ਵਿੱਚੋਂ ਮਿੱਠਾ ਖਰੀਦ ਕੇ ਲੈ ਕੇ ਆਉਂਦੇ, ਲੱਡੂ ਆ, ਬੇਸਣ ਆ ਜਾਂ ਮਠਿਆਈ ਕੋਈ ਵੀ ਹੈਗੀ ਆ, ਮੈਂ ਗੁਰੂ ਘਰਾਂ ਦੇ ਵਿੱਚ ਇਹ ਵਰਤਾਉਂਦੇ ਦੇਖੇ ਆ। ਤੇ ਜਿਹੜਾ ਮਿੱਠਾ ਆ, ਕੀ ਇਹ ਜ਼ਹਿਰ ਨਹੀਂ ਹੈਗਾ? ਇਹ ਸਹੀ ਆ ਆਪਣੀ ਸਿਹਤ ਵਾਸਤੇ? ਜਦੋਂ ਉਹ ਦੁਕਾਨ ਤੋਂ ਅਸੀਂ ਖਰੀਦਿਆ, ਕੀ ਉਹ ਸੁੱਚਾ ਹੈਗਾ? ਅਸੀਂ ਤਾਂ ਕਹਿ ਦਿੰਦੇ ਨਾ ਗੁਰੂ ਘਰ ਦੇ ਵਿੱਚ ਚੀਜ਼ ਸੁੱਚੀ ਵਰਤਾਈ ਜਾਂਦੀ ਹੈ, ਆਪਾਂ ਕਿਸੇ ਨੂੰ ਜੂਠਾ ਚਮਚ ਨਹੀਂ ਦਿੰਦੇ, ਜੂਠਾ ਗਲਾਸ ਨਹੀਂ ਦਿੰਦੇ, ਕੋਈ ਵੀ ਚੀਜ਼ ਜੂਠੀ ਨਹੀਂ ਦਿੰਦੇ, ਹੈ ਨਾ। ਇੱਥੋਂ ਤੱਕ ਕਿ ਜਦੋਂ ਆਪਾਂ ਬਾਲਟੀ ਦੇ ਵਿੱਚੋਂ ਕਿਸੇ ਨੂੰ ਪ੍ਰਸ਼ਾਦਾ ਜਾਂ ਦਾਲ ਵਰਤਾਉਣ ਲੱਗਦੇ ਹਾਂ, ਇਹ ਵੀ ਧਿਆਨ ਰੱਖੀਦਾ ਆ ਕਿ ਉਹਨਾਂ ਦੀ ਪਲੇਟ ਦੇ ਨਾਲ ਨਾ ਲੱਗ ਜਾਏ ਕੜਛੀ ਕਿਤੇ, ਹੈ ਨਾ। ਜੇ ਲੱਗ ਜਾਵੇ ਤਾਂ ਕੜਛੀ ਧੋਤੀ ਜਾਂਦੀ ਹੈ ਦੁਬਾਰਾ ਉਸੇ ਵੇਲੇ। ਫੇਰ ਕਿਉਂ ਨਹੀਂ ਇਹ ਚੀਜ਼ਾਂ ਵੱਲ ਧਿਆਨ ਦਿੱਤਾ ਜਾਂਦਾ ਵੀ ਉਹ ਚੀਜ਼ ਸੁੱਚੀ ਹੈਗੀ ਆ? ਗੁਰੂ ਘਰ ਦੇ ਅੰਦਰ ਦੇਗ ਤਿਆਰ ਹੁੰਦੀ ਆ, ਸੁੱਚੀ ਆ, ਬਾਣੀ ਪੜ੍ਹੀ ਜਾਂਦੀ ਆ। ਜਿਹੜੀ ਆਪਾਂ ਬਾਜ਼ਾਰ ਦੇ ਵਿੱਚੋਂ ਖਰੀਦ ਕੇ ਲਿਆਂਦਾ, ਮਿੱਠੇ ਦਾ ਡੱਬੇ ਦੇ ਵਿੱਚ ਪਵਾ ਕੇ ਲਿਆਂਦਾ, ਕਿੱਦਾਂ ਦੇ ਹਾਲਾਤਾਂ 'ਚ ਉਹ ਚੀਜ਼ ਬਣੀ ਹੈਗੀ ਆ, ਕੀ ਉਹਦੇ ਵਿੱਚ ਪਾਇਆ ਹੈਗਾ, ਕੀ ਹੈ ਨੀਗਾ, ਅਸੀਂ ਲਿਆਣ ਕੇ ਗੁਰੂ ਘਰ ਰੱਖ ਦਿੰਦੇ ਹਾਂ, ਉੱਥੇ ਵਰਤਾਈ ਜਾਂਦੀ ਆ। ਆਪਾਂ ਕਹਿੰਦੇ ਜੀ ਪ੍ਰਸ਼ਾਦ ਬਣ ਜਾਂਦਾ ਗੁਰੂ ਘਰੇ ਪਹੁੰਚ ਕੇ। ਕਿਉਂ ਉਹ ਜ਼ਹਿਰ ਨਹੀਂ ਹੈਗਾ? ਕਿ ਉਹ ਗਲਤ ਨਹੀਂ ਹੈਗਾ? ਜਿਹਨਾਂ ਗੱਲਾਂ 'ਤੇ ਬੰਦਾ ਸਹੀ ਬੋਲਦਾ ਉਹ ਗੱਲਾਂ ਸਹੀ ਆ, ਜਿਹੜੇ ਜਿੱਥੇ ਬੰਦਾ ਕੋਈ ਗਲਤ ਬੋਲਦਾ ਉਹ ਚੀਜ਼ ਗਲਤ ਹੈ। ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਸਾਨੂੰ ਕਹਿਣਾ ਚਾਹੀਦਾ ਤੇ ਕਹਿਣਾ ਪੈਣਾ, ਫੇਰ ਹੀ ਸੁਧਾਰ ਹੋ ਸਕਦਾ। ਮੈਂ ਇਸ ਚੀਜ਼ 'ਤੇ ਅੱਗੇ ਵੀ ਇੱਕ ਵਾਰ ਵੀਡੀਓ ਕੀਤੀ ਸੀਗੀ, ਇਹ ਕੀ ਇਹ ਗੁਰੂ ਘਰਾਂ ਦੇ ਵਿੱਚ ਮਿੱਠਾ ਵਰਤਾਉਣਾ ਜਾਇਜ਼ ਆ? ਤੁਸੀਂ ਜੇ ਬਣਾਉਣਾ ਹੀ ਆ ਨਾ, ਤੁਸੀਂ ਅੱਗੇ ਆਪਣੇ ਮੋਸਟਲੀ ਗੁਰੂ ਘਰਾਂ ਦੇ ਵਿੱਚ ਖੀਰ ਬਣਦੀ ਹੁੰਦੀ ਸੀ ਨਾ, ਖੀਰ ਬਣਾ ਦਿਓ ਕਹਿਣਾ, ਜਾਂ ਪ੍ਰਸ਼ਾਦ ਬਣਾ ਦਿਓ, ਮਿੱਠੇ ਚੌਲ ਬਣਾ ਦਿਓ, ਕੁਛ ਵੀ ਚੀਜ਼ ਬਣ ਜਾਂਦੀ ਹੈ ਗੁਰੂ ਘਰਾਂ ਦੇ ਵਿੱਚ, ਆਪ ਬਣਾਓ ਅਤੇ ਵਰਤਾਓ। ਬਾਜ਼ਾਰਾਂ ਦੇ ਵਿੱਚੋਂ ਤੁਸੀਂ ਇਹ ਬਰਫੀਆਂ, ਲੱਡੂ, ਬੇਸਣ ਖਰੀਦ ਖਰੀਦ ਕੇ ਲਿਆਣ ਕੇ ਗੁਰੂ ਘਰਾਂ ਦੇ ਵਿੱਚ ਵਰਤਾਉਂਦੇ ਆ, ਮੈਂ ਤਾਂ ਇਸ ਚੀਜ਼ ਨਾਲ ਐਗਰੀ ਨਹੀਂ ਹੈਗਾ। ਜੇ ਤੁਸੀਂ ਹੈਗੇ ਤਾਂ ਦੱਸ ਦਿਓ ਵੀ ਇਹ ਸਹੀ ਹੈ, ਜਾਇਜ਼ ਆ ਜਾਂ ਨਹੀਂ ਜਾਇਜ਼, ਹੈ ਨਾ। ਸਾਨੂੰ ਵੀ ਪਤਾ ਲੱਗ ਜਾਊਗਾ ਵੀ ਤੁਸੀਂ ਜੇ ਚੜ੍ਹਾਉਣੀ ਜਾਇਜ਼ ਆ ਤਾਂ ਤੁਸੀਂ ਦੱਸਿਓ ਵੀ ਕਿਉਂ ਜਾਇਜ਼ ਆ, ਵੀ ਕਿਉਂ ਸਹੀ ਆ। ਜੇ ਤੁਹਾਡੀ ਸ਼ਰਧਾ ਆ ਵੀ ਅਸੀਂ ਗੁਰੂ ਘਰ ਮਿੱਠਾ ਚੜ੍ਹਾਉਣਾ, ਤੁਸੀਂ ਘਰੋਂ ਦੇਗ ਵੀ ਬਣਾ ਕੇ ਲਿਆ ਸਕਦੇ ਆ। ਦੱਸਿਓ ਜ਼ਰੂਰ ਇਸ ਗੱਲ ਨਾਲ। ਅਤੇ ਇਹ ਸੀਗੀਆਂ ਗੱਲਾਂ ਬਾਤਾਂ, ਮੈਂ ਕਿਹਾ ਚਲੋ ਤੁਹਾਡੇ ਨਾਲ ਆਪਣੇ ਜਜ਼ਬਾਤ ਸਾਂਝੇ ਕਰੀਏ ਵੀ ਆਹ ਗੱਲਬਾਤ ਹੈਗੀ ਆ। ਜਿੱਥੇ ਬੰਦਾ ਸਹੀ ਉੱਥੇ ਸਹੀ ਆ, ਜਿੱਥੇ ਗਲਤ ਹੈ ਉੱਥੇ ਗਲਤ ਆ। ਜਿਹੜੀ ਇਹਨਾਂ ਨੇ ਪਹਿਲੀ ਗੱਲ ਕੀਤੀ ਸੀਗੀ ਗੁਰੂ ਪਿੰਡਾਂ ਦੇ ਵਿੱਚ ਚਾਰ ਚਾਰ ਗੁਰੂ ਘਰ ਬਣਾ ਲੈ, ਅਤੇ ਉੱਥੇ ਹਾਈਪਰ ਹੋ ਕੇ ਬੋਲੇ, ਇਸ ਕਰਕੇ ਇਹਨਾਂ ਦਾ ਵਿਰੋਧ ਹੋਇਆ, ਜਿੱਥੇ ਇਹਨਾਂ ਨੂੰ ਨਹੀਂ ਬੋਲਣਾ ਚਾਹੀਦਾ ਸੀ। ਅਤੇ ਕਈ ਗੱਲਾਂ ਇਹਨਾਂ ਦੀਆਂ ਸਹੀ ਵੀ ਹੈਗੀਆਂ, ਠੀਕ ਹੈ ਕਿ ਨਹੀਂ? ਅਤੇ ਸਹੀ ਆ, ਬਾਕੀ ਤੁਸੀਂ ਆਪਣੀ ਰਾਏ ਦੇ ਦਿਓ ਕਮੈਂਟਾਂ ਦੇ ਵਿੱਚ, ਹੁਣ ਕੀ ਦੇਣੀ ਆ, ਅਤੇ ਫਿਰ ਕਰਾਂਗੇ ਅੱਗੇ ਗੱਲਬਾਤ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।